ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 22 ਕੁੰਡੇ ਪਾਏ ਆ ਜੀ, ਤੇ 22 ਕੁੰਡੇ ਪਾ ਕੇ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਤੇ ਇਹ ਆਪਣਾ ਦੋ ਤਰ੍ਹਾਂ ਦਾ ਡਿਜ਼ਾਈਨ ਹੈ ਜੀ। ਪਹਿਲਾਂ ਆਪਾਂ ਇੱਕ ਤਰ੍ਹਾਂ ਦਾ ਪਾਉਂਦੇ ਹਾਂ ਇੱਥੇ। ਉਹ ਡਿਜ਼ਾਈਨ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ ਜੀ, ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ ਮੈਨੂੰ, ਤੇ ਜ਼ਰੂਰ ਸਪੋਰਟ ਕਰੋ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਕਰਕੇ ਆਪਾਂ ਇਹ ਡਿਜ਼ਾਈਨ, ਇਹ ਆਪਾਂ ਐਵੇਂ ਨਹੀਂ ਬਣਾਉਣਾ ਵੀ ਹਰੇਕ ਸਿਲਾਈ ਸੇਮ ਸੇਮ ਤੇ ਬਣਾਉਣੀ ਆ। ਆਪਾਂ ਅੱਗੇ ਵੀ ਦੱਸਾਂਗੇ ਤੁਹਾਨੂੰ ਇਹ ਕਿਵੇਂ ਬਣਾਉਣਾ। ਤੇ ਜ਼ਰੂਰ ਵੀਡੀਓ 'ਚ ਬਣੇ ਰਹੋ, ਪੂਰੀ ਵੀਡੀਓ ਦੇਖਿਓ। ਬਹੁਤ ਸੋਹਣਾ ਡਿਜ਼ਾਈਨ ਹੈ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਤੇ ਬਣਦਾ ਵੀ ਬਹੁਤ ਜਲਦੀ ਜਲਦੀ ਹੈ। ਚਲੋ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ, ਇੱਕ ਉਲਟਾ ਇੱਕ ਸਿੱਧਾ ਜੀ। ਹੁਣ ਆਪਾਂ ਧਾਗਾ ਇੱਕ ਕੁੰਡਾ ਤਾਰ ਲਿਆ, ਇੱਧਰੋਂ ਆਪਾਂ ਆਹ ਕੁੰਡਾ ਸਿੱਧਾ ਬਣਾਇਆ ਸੀ, ਹੁਣ ਆਪਾਂ ਇੱਧਰੋਂ ਸਿੱਧਾ ਬਣਾਵਾਂਗੇ ਇਹਨੂੰ। ਜਿਹੜਾ ਇੱਧਰੋਂ ਸਿੱਧਾ ਬਣਾਇਆ ਸੀ ਇਹਨੂੰ ਆਪਾਂ ਉਲਟਾ ਬਣਾਵਾਂਗੇ। ਸਿਲਾਈ ਇਹ ਵੀ ਇੱਕ ਉਲਟਾ ਇੱਕ ਸਿੱਧਾ ਹੈ। ਇਹ ਆਪਣੇ ਕੁੰਡੇ ਥੋੜ੍ਹੇ ਜਿਹੇ ਬਦਲਵੇਂ ਪਾਤੇ ਆਪਾਂ, ਉਲਟੇ ਦੀ ਥਾਂ ਤੇ ਸਿੱਧਾ, ਸਿੱਧੇ ਦੀ ਥਾਂ ਤੇ ਉਲਟਾ। ਆਪਾਂ ਇਹ ਪਾਵਾਂਗੇ, ਦੋ ਰੰਗ 'ਚ ਪਾਵਾਂਗੇ ਜੀ, ਇੱਕ ਰੰਗ 'ਚ ਵੀ ਪਾ ਸਕਦੇ ਹਾਂ ਤੇ ਆਪਾਂ ਦੋ ਰੰਗ 'ਚ ਪਾਵਾਂਗੇ। ਦੋ ਰੰਗ 'ਚ ਬਣਿਆ ਵੀ ਬਹੁਤ ਸੋਹਣਾ ਲੱਗਦਾ ਜੀ ਇਹ।
ਉਲਟੇ ਪਾਸੇ ਆਪਾਂ ਜਿਵੇਂ ਪਹਿਲਾਂ ਸਿਲਾਈ ਪਾਈ ਸੀ ਉਸ ਤਰ੍ਹਾਂ ਪਾਵਾਂਗੇ। ਪਹਿਲਾ ਕੁੰਡਾ ਉਲਟਾ, ਦੂਜਾ ਸਿੱਧਾ। ਹੁਣ ਆਹ ਸਿਲਾਈ ਵੀ ਆਪਾਂ ਉਲਟੇ ਪਾਸੇ ਆ ਗਏ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਵਾਂਗੇ। ਚਾਰ ਸਿਲਾਈਆਂ ਆਪਾਂ ਬਣਾ ਲਈਆਂ ਜੀ। ਪੰਜਵੀਂ ਸਿਲਾਈ ਵੀ ਆਪਾਂ ਪਹਿਲੀ ਸਿਲਾਈ ਵਾਂਗੂ ਇੱਕ ਉਲਟਾ ਇੱਕ ਸਿੱਧਾ। ਆਪਣੀ ਪੰਜਵੀਂ ਸਿਲਾਈ ਹੈ ਜੀ।
ਲਓ ਜੀ, ਆਪਾਂ 5 ਸਿਲਾਈਆਂ ਪਾ ਲਈਆਂ। ਲਓ ਜੀ, ਆਪਾਂ ਦੂਜਾ ਰੰਗ ਲੱਗੇ ਲਾਉਣ, 5 ਸਿਲਾਈਆਂ ਆਪਾਂ ਇਹਦੀਆਂ ਬਣਾ ਲਈਆਂ। ਛੇਵੀਂ ਸਿਲਾਈ ਹੁਣ ਆਪਾਂ ਇਸ ਦੂਸਰੇ ਕਲਰ ਦੀ ਬਣਾ ਲਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ, ਸਿੰਪਲ ਉਲਟੀ ਬਣਾਵਾਂਗੇ ਜੀ। ਲਓ ਜੀ, ਆਪਾਂ ਉਲਟੀ ਉਲਟੀ ਬਣਾ ਲਈ ਹੈ ਸਿਲਾਈ ਇਹ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਦੋ ਕੁੰਡੇ ਸਿੱਧੇ ਬਣਾ ਕੇ ਆਹ ਵਾਲੇ ਦੋ ਕੁੰਡੇ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਅਲੱਗ ਤਰ੍ਹਾਂ ਦਾ ਡਿਜ਼ਾਈਨ ਪਊਗਾ ਅਤੇ ਇੱਥੇ ਵਲ ਪਾ ਕੇ ਆਪਾਂ ਆਹ ਦੋਵਾਂ ਦਾ ਇੱਕ ਕੀਤਾ। ਇੱਥੇ ਆਪਾਂ ਵਲ ਪਾ ਲਿਆ, ਦੇਖੋ ਜੀ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਇਸ ਤਰ੍ਹਾਂ ਕਰਕੇ ਕੁੰਡੇ ਦੋਵਾਂ ਦਾ ਇੱਕ ਇੱਧਰਲੇ ਪਾਸੇ ਨੂੰ ਇਸ ਤਰ੍ਹਾਂ ਕਰ ਦੇਣਾ। ਇੱਥੇ ਆਪਾਂ 5 ਕੁੰਡੇ ਸਿੱਧੇ ਬਣਾਵਾਂਗੇ, 1 2 3 4 5। 5 ਕੁੰਡੇ ਸਿੱਧੇ ਬਣਾ ਕੇ ਆਪਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ। ਇੱਕ ਵਲ ਪਾ ਕੇ ਇੱਧਰ ਕੀਤਾ ਧਾਗਾ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਆਪਣੇ ਵੱਲ ਕਰਾਂਗੇ ਧਾਗਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਅਤੇ ਐਂਡ 'ਤੇ ਆਪਣੇ ਕੋਲੇ 3 ਕੁੰਡੇ ਆਪਾਂ ਇਹ ਸਿੱਧੇ ਬਣਾ ਲੈਂਦੇ ਹਾਂ। ਇੱਥੇ ਆਪਾਂ ਨੂੰ ਦੋ ਹੀ ਕੁੰਡੇ ਚਾਹੀਦੇ, ਆਪਾਂ ਇੱਕ ਕੁੰਡੇ ਘਟਾ ਦਿੰਦੇ ਹਾਂ। ਇੱਧਰ ਵੀ ਆਪਣੇ ਕੋਲ 3 ਕੁੰਡੇ ਆ, ਇੱਥੇ ਵੀ ਆਪਾਂ 3 ਕੁੰਡੇ ਬਣਾ ਲਏ।
ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਉਲਟੀ ਸਿਲਾਈ ਬਣਾ ਲਈ ਆਪਾਂ ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ। ਫਿਰ ਤੋਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ, ਦੋ ਕੁੰਡਿਆਂ ਦਾ ਇੱਥੇ ਇੱਕ ਕੁੰਡਾ ਬਣਾ ਦਾਂਗੇ। ਫਿਰ ਵਲ ਪਾ ਕੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਫਿਰ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇੱਥੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ ਆਪਾਂ। ਪਹਿਲਾਂ ਪੰਜ ਬਣਾਏ ਸੀ, ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਧਰੋਂ ਫੇਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਐਂਡ 'ਤੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲੈਂਦੇ ਹਾਂ। ਉਲਟੀ ਸਿਲਾਈ ਬਣਾ ਲਓ ਜੀ। ਆਪਣੇ ਦੂਜਾ ਰੰਗ ਜਿਹੜਾ ਆਪਾਂ ਬਣਾਉਣਾ ਸੀ, ਪਾਉਣਾ ਸੀ, ਇਹਦੇ ਤਾਂ ਆਪਣਾ ਡਿਜ਼ਾਈਨ ਬਣ ਗਿਆ ਜੀ। ਹੁਣ ਆਹ ਵਾਲਾ ਡਿਜ਼ਾਈਨ ਆਪਣਾ ਬਣ ਗਿਆ ਹੁਣ। ਲਓ ਜੀ, ਆਪਾਂ ਇੱਧਰੋਂ ਵੀ ਉਲਟੀ ਆਹ ਸਿੱਧੀ ਸਿਲਾਈ ਬਣਾ ਲਈ ਆ ਤੇ ਹੁਣ ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਹੁਣ ਆਪਾਂ ਆਪਣਾ ਦੂਜਾ ਕਲਰ ਲਾ ਲਵਾਂਗੇ ਚਿੱਟਾ। ਆਹ ਸਿਲਾਈ ਆਪਾਂ ਪੂਰੀ ਉਲਟੀ ਸਿੰਪਲ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਪੂਰੀ ਸਿਲਾਈ ਸਿੰਪਲ ਬਣਾ ਲਈ ਤੇ ਹੁਣ ਆਪਣਾ ਡਿਜ਼ਾਈਨ ਦਿਖਦਾ ਵੀ ਆ। ਤੇ ਇੱਥੇ ਆਪਾਂ ਇਹਨਾਂ ਨੂੰ ਫੇਰ ਹੁਣ ਅੱਗੇ ਵਾਂਗੂ ਕਰ ਦੇਵਾਂਗੇ, ਇੱਕ ਉਲਟਾ ਤੇ ਇੱਕ ਸਿੱਧਾ।
ਜਿਵੇਂ ਆ ਨੀਚੇ ਬਣਾਇਆ ਸੀ ਆਪਾਂ, ਇਸ ਤਰ੍ਹਾਂ ਬਣਾ ਕੇ ਮੈਂ ਥੋੜ੍ਹਾ ਜਿਹਾ ਫਿਰ ਮਿਲਦੇ ਹਾਂ ਆਪਾਂ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ, ਆਹ ਇੱਕ ਡਿਜ਼ਾਈਨ ਆਹ ਬਣਾਇਆ, ਦੋ ਆਪਣੇ ਆਹ ਬਣਾਤੇ ਜੀ। ਤੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਤੇ ਹੁਣ ਉੱਪਰ ਆਪਾਂ ਆਹ ਡਿਜ਼ਾਈਨ ਫੇਰ ਸਟਾਰਟ ਕਰ ਲਾਂਗੇ ਇੱਥੇ। ਭਾਵੇਂ ਸੇਮ 'ਤੇ ਕਰ ਲਓ, ਭਾਵੇਂ ਜਿਹੜੇ ਆਪਣੇ ਆਹ ਖਾਲੀ ਤਿੰਨ ਕੁੰਡੇ ਜਿਹੜੇ ਆਪਣੇ ਆਹ ਵਾਲੇ ਹੈਗੇ ਆ ਇਹਨਾਂ 'ਤੇ ਕਰ ਲਓ। ਆਹ ਵਾਲੇ ਪੰਜ ਕੁੰਡੇ ਹੋ ਗਏ ਜੀ, ਇਹਨਾਂ 'ਤੇ ਵੀ ਹੋ ਜਾਊਗਾ, ਸੇਮ 'ਤੇ ਵੀ ਬਣਾ ਸਕਦੇ ਹਾਂ। ਦੇਖੋ ਜੀ ਬਹੁਤ ਸੋਹਣਾ ਲੱਗਦਾ, ਦੋ ਕਲਰ 'ਚ ਵੀ ਜੇ ਇੱਕ ਰੰਗ 'ਚ ਵੀ ਬਹੁਤ ਸੋਹਣਾ ਲੱਗਦਾ। ਜਿਵੇਂ ਚੰਗਾ ਲੱਗੇ ਆਪਾਂ ਉਵੇਂ ਬਣਾ ਸਕਦੇ ਹਾਂ। ਅਤੇ ਬੱਚਿਆਂ ਵਾਸਤੇ ਬਹੁਤ ਸੋਹਣੇ ਲੱਗਦੇ ਇਹੋ ਜਿਹੇ ਰੰਗ ਖਿਲੇ ਖਿਲੇ। ਅਤੇ ਆਹ ਵੀ ਡਿਜ਼ਾਇਨ ਜਿਹੜਾ ਆਪਾਂ ਪਾਇਆ ਹੋਇਆ, ਦੇਖੋ ਜਿਵੇਂ ਮੋਤੀ ਲਾਏ ਹੁੰਦੇ ਆ, ਇਸ ਤਰ੍ਹਾਂ ਡਿਜ਼ਾਇਨ ਬਣ ਗਿਆ ਜੀ। ਨੀਚੇ ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਆਹ ਡਿਜ਼ਾਇਨ ਪਾ ਕੇ ਵਿੱਚ ਪੱਟੀਆਂ ਪਾ ਕੇ ਇਸ ਤਰ੍ਹਾਂ ਬਣਾ ਸਕਦੇ ਹਾਂ। ਅਤੇ ਮੈਂ ਇੱਕ ਰੰਗ ਦਾ ਵੀ ਦਿਖਾਉਣੀ ਆ ਤੁਹਾਨੂੰ। ਇੱਕ ਰੰਗ 'ਚ ਇਸ ਤਰ੍ਹਾਂ ਲੱਗਦਾ ਜੀ। ਲਓ ਜੀ, ਇੱਕ ਰੰਗ 'ਚ ਵੀ ਬਹੁਤ ਸੋਹਣਾ ਲੱਗਦਾ। ਆਪਾਂ ਇਹ ਸੇਮ ਸੇਮ 'ਤੇ ਪਾਇਆ ਹੋਇਆ, ਤੇ ਆਪਾਂ ਜੇ ਬਦਲ ਕੇ ਪਾਉਣਾ ਹੋਵੇ ਤਾਂ ਬਦਲ ਕੇ ਵੀ ਪਾ ਸਕਦੇ ਹਾਂ। ਜਿਵੇਂ ਆਪਾਂ ਨੂੰ ਚੰਗਾ ਲੱਗੇ ਆਪਾਂ ਉਵੇਂ ਪਾ ਸਕਦੇ ਹਾਂ। ਆਪਣੀ ਆਪਣੀ ਜਗ੍ਹਾ ਦੋਨੋਂ ਹੀ ਡਿਜ਼ਾਇਨ ਬਹੁਤ ਸੋਹਣੇ ਆ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਮੇਰੀ ਵੀਡੀਓ ਪੂਰੀ ਦੇਖਿਓ ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।